ਤਾਂ ਪੰਜਾਬ ਜੀਕੇ ਦੇ ਵਿੱਚ ਜਿਹੜਾ ਹੁਣ ਅਸੀਂ ਕਰਾਂਗੇ ਮੋਰਚੇ। ਅੱਜ ਦਾ ਸਾਡਾ ਜਿਹੜਾ ਟੌਪਿਕ ਹੈ, ਕਿਹੜਾ ਹੈ? ਮੋਰਚੇ, ਠੀਕ ਹੈ। ਕਿ ਜਿਹੜਾ ਕਿਹੜੀ ਸੀ ਗੁਰਦੁਆਰਾ ਸੁਧਾਰ ਜਿਹੜਾ ਸੀਗਾ, ਹਨਾ, ਸੁਧਾਰ ਲਹਿਰ ਸੀਗੀ ਚੱਲੀ। ਹੁਣ ਉਸ ਤੋਂ ਬਾਅਦ ਆ ਮੋਰਚੇ ਸ਼ੁਰੂ ਹੁੰਦੇ ਆ ਤੇ ਕਿਵੇਂ ਚਾਬੀਆਂ ਦਾ ਮੋਰਚਾ ਪਹਿਲਾਂ ਕਿਹੜਾ ਹੈ? ਚਾਬੀਆਂ ਦਾ ਮੋਰਚਾ। ਚਾਬੀਆਂ ਦਾ ਮੋਰਚਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ 15-16 ਨਵੰਬਰ 1920 ਨੂੰ ਹੋਈ ਸੀਗੀ। ਕਿਸ ਦੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਜਿਹੜੀ ਹੈ ਕਦੋਂ ਹੁੰਦੀ ਹੈ? 15 ਜਾਂ 16 ਨਵੰਬਰ 1920 ਈਸਵੀ ਦੇ ਵਿੱਚ ਇਸ ਦੀ ਜਿਹੜੀ ਹੈ ਸਥਾਪਨਾ ਹੋਈ ਤੇ ਅੰਗਰੇਜ਼ ਸਰਕਾਰ ਨੇ ਕੋਈ ਜਿਹੜਾ ਵਾ ਇਤਰਾਜ਼ ਨਹੀਂ ਕੀਤਾ, ਕਿਉਂਕਿ ਇਸ ਦੇ ਮੁੱਖ ਅਹੁਦੇਦਾਰ ਸਰਕਾਰ ਪੱਖੀ ਸਨ। ਪਰ ਜਦ 28 ਅਗਸਤ 1921 ਦੇ ਦਿਨ ਜਿਹੜਾ ਹੈ ਨਵੀਂ ਚੋਣ ਵਿੱਚ ਬਾਬਾ ਖੜਕ ਸਿੰਘ ਪ੍ਰਧਾਨ ਬਣੇ ਤਾਂ ਸਰਕਾਰ ਨੇ ਸ਼੍ਰੋਮਣੀ ਕਮੇਟੀ ਵਿੱਚ ਜਿਹੜਾ ਵਾ ਦਖਲ ਦੇਣਾ ਸ਼ੁਰੂ ਕਰ ਦਿੱਤਾ ਸੀਗਾ। ਔਰ 7 ਨਵੰਬਰ 1921 ਦੇ ਦਿਨ ਬਾਅਦ ਦੁਪਹਿਰ 3 ਵਜੇ ਜਿਹੜਾ ਸੀ ਪੁਲਿਸ ਜਿਹੜੀ ਸੀਗੀ ਸੁੰਦਰ ਸਿੰਘ ਰਾਮਗੜੀਆ ਦੇ ਘਰ ਜਿਹੜਾ ਵਾ ਘਰ ਗਿਆ ਅਤੇ ਜਿਹੜਾ ਵਾ ਉਸ ਤੋਂ ਦਰਬਾਰ ਸਾਹਿਬ ਦੇ ਤੋਪਖਾਨੇ, ਯਾਨੀ ਕਿ ਖਜ਼ਾਨੇ ਦੀਆਂ ਤੇ ਕੁਝ ਹੋਰ ਚਾਬੀਆਂ ਲੈ ਲਈਆਂ। ਸਰਕਾਰ ਨੇ ਐਲਾਨ ਕੀਤਾ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਿਹੜੀ ਸੀ ਜਮਾਤ ਨਹੀਂ ਹੈ, ਇਸ ਕਰਕੇ ਜਿਹੜਾ ਸੀਗਾ ਇਸ ਕਰਕੇ ਚਾਬੀਆਂ ਲੈ ਲਈਆਂ ਗਈਆਂ, ਠੀਕ ਹੈ। ਔਰ ਇਸ ਹਰਕਤ ਨਾਲ ਸਿੱਖਾਂ ਵਿੱਚ ਜਿਹੜਾ ਸੀ ਸਰਕਾਰ ਵਿਰੁੱਧ ਜਿਹੜਾ ਸੀ ਕੀ ਹੋ ਗਿਆ? ਗੁੱਸੇ ਦੀ ਜਿਹੜੀ ਲਹਿਰ ਸੀ ਉਹ ਫੈਲ ਗਈ। ਔਰ 11 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਦੀ ਇੱਕ ਮੀਟਿੰਗ ਅਕਾਲ ਤਖਤ ਸਾਹਿਬ ਤੇ ਹੋਈ, ਠੀਕ ਹੈ। ਔਰ ਫਿਰ ਕੀ ਹੁੰਦਾ ਹੈ? 12 ਨਵੰਬਰ ਨੂੰ ਮੀਟਿੰਗ ਵਿੱਚ ਫੈਸਲਾ ਹੋਇਆ ਕਿ ਬਹਾਦਰ ਸਿੰਘ ਨੂੰ, ਕਿਸ ਨੂੰ? ਕਿ ਬਹਾਦਰ ਸਿੰਘ ਨੂੰ ਜਿਹੜਾ ਵਾ ਗੁਰਦੁਆਰਾ ਜਿਹੜਾ ਵਾ ਇੰਤਜ਼ਾਮ ਵਿੱਚ ਜਿਹੜਾ ਵਾ ਇੰਤਜ਼ਾਮ ਵਿੱਚ ਦਖਲ ਨਾ ਦੇਣ ਦਿੱਤਾ ਜਾਏ। ਔਰ ਅਖੀਰ ਸਰਕਾਰ ਨੇ ਵੀ ਜਿਹੜਾ ਵਾ ਹਥਿਆਰ ਸੁੱਟਣ ਦਾ ਫੈਸਲਾ ਕਰ ਲਿਆ। ਔਰ ਸਰਕਾਰ ਨੇ ਜਿਹੜਾ ਸੀ ਸ਼੍ਰੋਮਣੀ ਕਮੇਟੀ ਨੂੰ ਸੁਨੇਹਾ ਭੇਜਿਆ ਕਿ ਸਰਕਾਰ ਉਹਨਾਂ ਨੂੰ ਚਾਬੀਆਂ ਦੇਣ ਵਾਸਤੇ ਤਿਆਰ ਹੈ। ਤੇ ਐਵੇਂ ਕਰਕੇ ਕੀ ਕੀਤਾ ਗਿਆ ਕਿ 6 ਦਸੰਬਰ 1921 ਈਸਵੀ ਨੂੰ ਦੇ ਦਿਨ ਜਿਹੜਾ ਸੀਗਾ ਇੱਕ ਮੀਟਿੰਗ ਵਿੱਚ ਜਿਹੜਾ ਸੀ ਮਤਾ ਪਾਸ ਕੀਤਾ ਗਿਆ ਕਿ ਕੋਈ ਜਿਹੜਾ ਵਾ ਕਿ ਕੀ ਇਹ ਕੀਤਾ ਸਬੰਧ ਕੀਤਾ, ਮਤਲਬ ਕਿ ਇੱਕ ਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਸਿੱਖ ਦਰਬਾਰ ਸਾਹਿਬ ਦੀਆਂ ਚਾਬੀਆਂ ਉਦੋਂ ਤੱਕ ਵਾਪਸ ਨਾ ਲਵੇ ਜਦੋਂ ਤੱਕ ਸਰਕਾਰ ਇਸ ਸਬੰਧ ਵਿੱਚ ਗ੍ਰਿਫਤਾਰ ਕੀਤੇ ਆਗੂ ਰਿਹਾ ਨਹੀਂ ਕਰਦੀ। ਕਿ ਜੋ ਇਸ ਮਤਲਬ ਕਿ ਮੋਰਚਾ ਜਿਹੜਾ ਹੋਇਆ ਸੀਗਾ ਤਾਂ ਕੀ ਸੀਗਾ ਕਿ ਮਤਲਬ ਜਿਹੜਾ ਸੀਗਾ ਕੁਝ ਸਿੱਖਾਂ ਨੂੰ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ ਸੀ। ਕਹਿੰਦੇ ਕਿ ਉਦੋਂ ਤੱਕ ਚਾਬੀਆਂ ਜਿਹੜੀਆਂ ਵਾ ਉਹ ਵਾਪਸ ਨਾ ਲਈਆਂ ਜਾਣ ਜਦੋਂ ਤੱਕ ਅੰਗਰੇਜ਼ ਜਿਹੜੇ ਗ੍ਰਿਫਤਾਰ ਕੀਤੇ ਹੋਏ ਆਗੂ ਜਿਹੜੇ ਰਿਹਾ ਨਹੀਂ ਕਰ ਦਿੰਦੀ।
ਇਸ ਤੇ ਜਿਹੜਾ ਵਾ 17 ਜਨਵਰੀ ਨੂੰ 193 ਵਿੱਚੋਂ ਜਿਹੜੇ ਸੀਗੇ 150 ਆਗੂ ਜਿਹੜੇ ਆ, ਉਹ ਕੀ ਕਰ ਦਿੱਤੇ ਗਏ? ਰਿਹਾ ਕਰ ਦਿੱਤੇ ਗਏ। ਕੀ ਕਰ ਦਿੱਤੇ ਗਏ? ਰਿਹਾ ਕਰ ਦਿੱਤੇ ਗਏ। ਔਰ ਜਿਹੜੇ ਸੀ ਪਰ ਪੰਡਿਤ ਦੀਨਾਨਾਥ ਨੂੰ ਰਿਹਾ ਨਾ ਕੀਤਾ ਗਿਆ। ਪਰ ਕਿਸ ਨੂੰ? ਪੰਡਿਤ ਦੀਨਾ ਨਾਥ ਨੂੰ ਜਿਹੜਾ ਸੀ ਉਹ ਰਿਹਾ ਨਹੀਂ ਕੀਤਾ ਗਿਆ। ਕਹਿਣ ਦਾ ਭਾਵ ਇੱਥੇ ਕੀ ਹੈ ਕਿ ਅੰਗਰੇਜ਼ਾਂ ਦੇ ਦੁਆਰਾ, ਠੀਕ ਹੈ, ਕਿਸ ਦੇ ਦੁਆਰਾ? ਅੰਗਰੇਜ਼ਾਂ ਦੇ ਦੁਆਰਾ ਜਿਹੜਾ ਸੀਗਾ ਹਰਮੰਦਰ ਸਾਹਿਬ ਦੇ ਜੋ ਮਤਲਬ ਕਿ ਖਜ਼ਾਨੇ ਦੀਆਂ, ਜਿਹੜਾ ਸੀ ਕਿ ਤੋਪਖਾਨੇ ਦੀਆਂ, ਤੋਸ਼ੇਖਾਨੇ ਦੀਆਂ ਜਿਹੜੀਆਂ ਸੀਗੀਆਂ, ਉਹ ਜਿਹੜੀਆਂ ਚਾਬੀਆਂ ਲੈ ਲਈਆਂ ਸੀਗੀਆਂ। ਕਿਹਨਾਂ ਨੇ? ਅੰਗਰੇਜ਼ਾਂ ਨੇ। ਔਰ ਇਸ ਤੇ ਆਪਣਾ ਕਬਜ਼ਾ ਇੱਕ ਹਿਸਾਬ ਦਾ ਕਰ ਲਿਆ ਸੀ। ਲੇਕਿਨ ਬਾਅਦ ਵਿੱਚ ਜਿਹੜਾ ਸੀਗਾ ਸੁਧਾਰ ਲਹਿਰ ਜਿਹੜੀ ਸੀ, ਯਾਨੀ ਕਿ ਅਕਾਲੀ ਦਲ ਸੀ ਜਿਹੜਾ, ਸ਼੍ਰੋਮਣੀ ਅਕਾਲੀ ਦਲ, ਤਾਂ ਉਹਨਾਂ ਨੇ ਜਿਹੜਾ ਸੀਗਾ ਇਹਨਾਂ ਚਾਬੀਆਂ ਨੂੰ ਜਿਹੜਾ ਵਾ ਅੰਗਰੇਜ਼ਾਂ ਪਾਸੋਂ ਵਾਪਸ ਲਿਆ, ਠੀਕ ਹੈ। ਔਰ ਫਿਰ ਜਾ ਕੇ ਇਸ ਘਟਨਾ ਨੂੰ ਇਤਿਹਾਸ ਦੇ ਵਿੱਚ ਕੀ ਕਿਹਾ ਜਾਂਦਾ ਹੈ? ਚਾਬੀਆਂ ਦਾ ਮੋਰਚਾ ਕਿਹਾ ਜਾਂਦਾ ਹੈ ਕਿ ਅੰਗਰੇਜ਼ਾਂ ਪਾਸੋਂ ਇਹਨਾਂ ਨੇ ਜਿਹੜੀਆਂ ਚਾਬੀਆਂ ਕਢਾਈਆਂ। ਓਕੇ, ਠੀਕ ਹੈ। ਤੇ ਉਸ ਤੋਂ ਬਾਅਦ ਨੈਕਸਟ ਕੀ ਹੈ? ਤਾਂ ਨੈਕਸਟ ਆ ਜਾਂਦਾ ਹੈ ਸਾਕਾ ਨਨਕਾਣਾ ਸਾਹਿਬ। ਕੀ ਹੈ? ਸਾਕਾ ਨਨਕਾਣਾ ਸਾਹਿਬ। ਚਲੋ, ਤਾਂ ਅਗਲਾ ਜਿਹੜਾ ਕਿਹੜਾ ਹੈ? ਨਨਕਾਣਾ, ਸਾਕਾ ਨਨਕਾਣਾ ਸਾਹਿਬ। ਤਾਂ ਸਾਕਾ ਨਨਕਾਣਾ ਸਾਹਿਬ ਜਿਹੜਾ ਅਸੀਂ ਕਰ ਰਹੇ ਹਾਂ ਹੁਣ, ਅਗਲਾ ਨੈਕਸਟ ਜਿਹੜਾ ਹੈ, ਤਾਂ ਸਾਕਾ ਨਨਕਾਣਾ ਸਾਹਿਬ ਸ਼ਹੀਦੀ ਸਾਕਾ 21 ਫਰਵਰੀ ਸਨ 1921 ਈਸਵੀ ਨੂੰ ਨਨਕਾਣਾ ਸਾਹਿਬ ਗੁਰਦੁਆਰਾ ਜਨਮ ਅਸਥਾਨ ਵਿੱਚ ਜਿਹੜਾ ਹੈ ਹੋਇਆ। ਕਿੰਨਾ ਦਾ ਜਨਮ ਸਥਾਨ ਹੈ ਇਹ? ਤਾਂ ਇਹ ਨਨਕਾਣਾ ਸਾਹਿਬ ਗੁਰਦੁਆਰਾ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਜਨਮ ਸਥਾਨ ਹੈ ਤੇ ਇੱਥੇ ਹੁੰਦਾ ਹੈ ਨਨਕਾਣਾ ਸਾਹਿਬ। ਇਹ ਗੁਰਦੁਆਰਾ ਉਹ ਇਤਿਹਾਸਿਕ ਸਥਾਨ ਹੈ ਜਿੱਥੇ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਦਾ ਕਹਿੰਦੇ ਜਨਮ ਹੋਇਆ ਸੀ। ਇਸੇ ਕਰਕੇ ਜਿਹੜਾ ਸੀ ਇਸ ਗੁਰਦੁਆਰੇ ਨੂੰ ਗੁਰਦੁਆਰਾ ਜਨਮ ਅਸਥਾਨ ਕਰਕੇ ਜਿਹੜਾ ਹੈ ਉਹ ਜਾਣਿਆ ਜਾਂਦਾ। ਔਰ ਗੁਰਮਤਿ ਦੇ ਜਿਹੜੇ ਸੀਗੇ ਮਹਾਨ ਆਦਰਸ਼ ਨੂੰ ਦ੍ਰਿੜ ਕਰਵਾਉਣ ਲਈ, ਠੀਕ ਹੈ, ਗੁਰੂ ਸਾਹਿਬਾਨ ਨੂੰ ਆਪ ਵੀ ਜਿਹੜਾ ਸੀ ਬੇਮਿਸਾਲ ਕੁਰਬਾਨੀਆਂ ਦੇਣੀਆਂ ਪਈਆਂ ਸਨ। ਔਰ ਪੰਜਵੇਂ ਪਾਤਸ਼ਾਹ ਨੇ ਵੀ ਬੇਮਿਸਾਲ ਸ਼ਹੀਦੀ ਦਿੱਤੀ ਤੇ ਅਸਹਿ ਤਸੀਹੇ ਦੇ ਕੇ ਜਿਹੜਾ ਸੀ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ। ਔਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਜਿਹੜਾ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਜਿਹੜਾ ਸੀ ਸ਼ਹੀਦ ਕੀਤਾ ਗਿਆ ਸੀ। ਦਸਵੇਂ ਪਿਤਾ ਦੇ ਵੱਡੇ ਸਾਹਿਬਜ਼ਾਦੇ ਸਿੱਖੀ ਦੇ ਤੇ ਕਾਇਮ ਰਹਿ ਕੇ ਵੀ ਉਹਨਾਂ ਨੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜਿਹੜਾ ਵਾ ਦੇ ਘਮਸਾਨ ਦਾ ਯੁੱਧ ਹੁੰਦਾ, ਉਹਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਤੇ ਜੋਰਾਵਰ ਸਿੰਘ ਜੋ ਸਨ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ, ਮੁਗਲ ਜਿਹੜਾ ਵਾ ਹਿਰਾਸਤ ਵਿੱਚ ਡਰਾਉਣ ਧਮਕਾਉਣ ਦੇ ਤਸੀਹੇ ਦੇਣ ਦੇ ਬਾਵਜੂਦ ਵੀ ਸਿੱਖੀ ਵਿਸ਼ਵਾਸ ਨੂੰ ਆਂਚ ਨਹੀਂ ਲੱਗਣ ਦਿੱਤੀ ਉਹਨਾਂ ਨੇ ਔਰ ਸ਼ਹੀਦੀ ਦੇ ਦਿੱਤੀ। ਔਰ ਠੀਕ ਹੈ, ਸ਼ਹੀਦੀ ਦੇ ਦਿੱਤੀ ਸੀਗੀ, ਪਰ ਉਹ ਘਬਰਾਏ ਨਹੀਂ ਸੀਗੇ। ਗੁਰੂ ਸਾਹਿਬਾਨ ਜੀ ਦੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਜੀ, ਭਾਈ ਦੀਪ ਸਿੰਘ ਜੀ, ਠੀਕ ਹੈ, ਤੇ ਹੋਰ ਅਣਗਿਣਤ ਸਿੰਘ ਤੇ ਸਿੰਘਣੀਆਂ ਨੇ ਜਿਹੜਾ ਸੀਗਾ ਸਿੱਖੀ ਮਾਰਗ ਤੇ ਜਿਹੜੀ ਸੀ ਦ੍ਰਿੜਤਾ ਨਾਲ ਚੱਲਦਿਆਂ ਜਿਹੜੀਆਂ ਸੀ ਸ਼ਹੀਦੀਆਂ ਪਾਈਆਂ ਸਨ। ਔਰ ਜੰਗਲਾਂ ਵਿੱਚ ਭੁੱਖੇ ਤਿਹਾਏ ਰਹਿੰਦਿਆਂ ਵੀ ਜਿਹੜਾ ਸੀ ਉਹ ਸਿੱਖੀ ਸਿਦਕ ਨੂੰ ਜਿਹੜਾ ਸੀ ਕਾਇਮ ਰੱਖਿਆ ਉਹਨਾਂ ਨੇ। ਔਰ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਗੁਰਦੁਆਰਾ ਕਿਹੜਾ ਹੈ? ਨਨਕਾਣਾ ਸਾਹਿਬ ਹੈ, ਜੋ ਪਾਕਿਸਤਾਨ ਦੇ ਵਿੱਚ, ਜਿੱਥੇ ਉਹਨਾਂ ਦਾ ਜਨਮ ਕਿੱਥੇ ਹੋਇਆ ਸੀ? ਰਾਏ ਭੋਏ ਤਲਵੰਡੀ। ਉਹਨੂੰ ਅੱਜ ਕੱਲ੍ਹ ਕੀ ਕਹਿੰਦੇ? ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਨੂੰ ਆਜ਼ਾਦ ਕਰਵਾਉਣ ਵੇਲੇ ਵਾਪਰੇ ਦੁਖਾਂਤ ਦੇ ਉਸ ਆਜ਼ਾਦ ਕਰਵਾਉਣ ਦਾ ਮਕਸਦ ਜਿਹੜਾ ਹੈ ਸਿਰਫ ਸੰਬੰਧਿਤ, ਠੀਕ ਹੈ, ਤਾਂ ਇੱਥੇ ਕੀ ਹੈ ਕਿ ਦੁਖਾਂਤ ਸੀਗਾ ਜਿਹੜਾ, ਠੀਕ ਹੈ, ਦੁਖਾਂਤ ਨੇ ਉਸ ਸਮੇਂ ਆਜ਼ਾਦ ਕਰਵਾਉਣ ਦਾ ਮਕਸਦ ਸਿਰਫ ਕੀ ਸੀਗਾ? ਸੰਬੰਧਿਤ ਜਗ੍ਹਾ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਹੀ ਨਹੀਂ, ਬਲਕਿ ਉਸ ਪਵਿੱਤਰ ਧਰਤੀ ਉੱਪਰ ਗੁਰੂ ਮਰਿਆਦਾ ਬਹਾਲ ਕਰਵਾਉਣਾ ਵੀ ਸੀ, ਕਿਉਂਕਿ ਉਸ ਸਮੇਂ ਦੇ ਮਹੰਤ ਨਰਾਇਣ ਦਾਸ ਨੇ ਤੋਂ ਜਿਹੜਾ ਸੀਗਾ ਪਹਿਲਾਂ ਰਹਿ ਚੁੱਕੇ ਮਹੰਤ ਸਾਧੂ ਰਾਮ ਨੇ ਤੇ ਕਿਸ਼ਨ ਰਾਮ ਨੇ ਜਿਹੜਾ ਸੀਗਾ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਸੀਗਾ ਮੱਸੇ ਰੰਗੜ ਵਾਲੇ ਸਮੇਂ, ਠੀਕ ਹੈ, ਦੇ ਹਾਲਾਤਾਂ ਤੋਂ ਵੀ ਬੱਤਰ ਹਾਲਾਤ ਬਣਾ ਦਿੱਤੇ ਸਨ। ਕੇਵਲ ਉੱਥੇ ਜਿਹੜਾ ਸੀ ਨਾਚੀਆਂ ਦਾ ਨਾਚ ਸੀ, ਬਲਕਿ ਉਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਜਾਣ ਵਾਲੀਆਂ ਬੀਬੀਆਂ ਔਰਤਾਂ ਦੀ ਇੱਜ਼ਤ ਵੀ ਜਿਹੜੀ ਸੀ ਮਹਿਫੂਜ਼ ਨਹੀਂ ਰਹੀ ਸੀ। ਓਕੇ, ਤਾਂ ਕਹਿਣ ਦਾ ਇੱਥੇ ਕੀ ਭਾਵ ਹੈ, ਅੱਗੇ ਪੜ੍ਹਦੇ ਹਾਂ। ਤਾਂ ਹੋਰ ਵੀ ਜਿਹੜੀ ਸੀ ਅਨੇਕ ਘਟਨਾਵਾਂ ਵਾਪਰ ਰਹੀਆਂ ਸਨ। ਇਹ ਸਾਰੀਆਂ ਹੀ ਘਟਨਾਵਾਂ ਤੋਂ ਕੀ ਹੁੰਦਾ ਹੈ, ਬਾਅਦ ਵਿੱਚ ਕੀ ਹੈ, 26 ਜਨਵਰੀ 1921 ਈਸਵੀ ਦੇ ਵਿੱਚ ਨੂੰ ਜਿਹੜਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਜਰਨੈਲ ਇਜਲਾਸ ਵਿੱਚ ਇਸ ਬਾਰੇ ਇੱਕ ਜਿਹੜੀ ਸੀ ਵਿਸ਼ੇਸ਼ ਗੁਰਮਤਾ ਪਾਸ ਕਰਕੇ ਉਹਨਾਂ ਨੇ ਜਿਹੜਾ ਸੀ 4, 5, 6 ਮਾਰਚ 1921 ਨੂੰ ਜਿਹੜਾ ਸੀ ਨਨਕਾਣਾ ਸਾਹਿਬ ਵਿਖੇ ਇੱਕ ਭਾਰੀ ਇਕੱਠ ਸੱਦਣ ਬਾਰੇ ਵਿਚਾਰ ਚਰਚਾ ਕੀਤੀ, ਤਾਂ ਕਿ ਜਿਹੜਾ ਸੀਗਾ ਕੀ ਕਰ ਸਕੇ, ਸਮੁੱਚੇ ਪੰਥਕ ਰੂਪ ਵਿੱਚ ਮਿਲ ਕੇ ਜਿਹੜਾ ਵਾ ਬੈਠ ਕੇ ਗੁਰਦੁਆਰੇ ਦੇ ਪ੍ਰਬੰਧਾਂ ਤੇ ਮਹੰਤ ਨਰੈਣ ਦਾਸ ਬਾਰੇ ਜਿਹੜਾ ਸੀ ਵਿਚਾਰ ਕੀਤਾ ਜਾ ਸਕੇ ਤੇ ਮਹੰਤ ਨਰੈਣ ਦਾਸ ਨੂੰ ਸੁਧਾਰਨ ਲਈ ਕਿਹਾ ਜਾਵੇ।
ਉਸ ਤੋਂ ਬਾਅਦ ਜਿਹੜਾ ਸੀਗਾ ਇਹਨਾਂ ਦੇ ਜਿਹੜਾ ਸੀ ਕਹਿੰਦੇ ਕਿਹਾ ਜਾਵੇ ਤਾਂ ਕਿ ਉਹ ਪਵਿੱਤਰ ਅਸਥਾਨ ਦੀ ਮਰਿਆਦਾ ਜਿਹੜੀ ਆ ਬਹਾਲ ਹੋ ਸਕੇ। ਉਸ ਪੰਥਕ ਇਕੱਠ ਦੀ ਸਹੁੰ ਮਹੰਤ ਨਰਾਇਣ ਦਾਸ ਨੂੰ ਲੱਗ ਗਈ ਤੇ ਉਸਨੇ ਜਿਹੜਾ ਸੀ ਵਿਉਂਤ ਘੜ ਲਈ। ਤੇ ਉਹ ਜਿਹੜਾ ਸੀਗਾ ਮਤਲਬ ਕਿ ਇਸ ਬਾਰੇ ਜਿਹੜਾ ਵਾ ਉਸ ਨੂੰ ਪਤਾ ਲੱਗ ਜਾਂਦਾ ਹੈ, ਕਿਸ ਨੂੰ? ਨਰਾਇਣ ਦਾਸ ਨੂੰ। ਤੇ ਉਹਨੇ ਇੱਕ ਵਿਉਂਤ ਘੜੀ, ਇੱਕ ਸਕੀਮ ਲਗਾਈ ਔਰ ਜਿਹੜਾ ਸੀ ਉਸਨੇ ਜਿਹੜਾ ਸੀ ਉਹ ਸਿੱਖਾਂ ਦੇ ਉਸ ਭਾਰੀ ਇਕੱਠ ਤੇ ਹਮਲਾ ਕਰਕੇ ਜਿਹੜਾ ਸੀ ਸਭ ਗੁਰਮਤਿ ਸੁਧਾਰਕਾਂ ਨੂੰ ਜਿਹੜਾ ਸੀ ਖਤਮ ਕਰ ਦੇਵੇਗਾ। ਉਹਨੇ ਅੱਗੇ ਜਿਹੜਾ ਸੀ ਪਲੈਨਿੰਗ ਕਰ ਲਈ ਔਰ ਇਸ ਲਈ ਸੀ ਉਸਨੇ ਜਿਹੜਾ ਸੀ ਗੁਰੂ ਘਰ ਵਿੱਚ ਭਾਰੀ ਮਾਤਰਾ ਵਿੱਚ ਜਿਹੜਾ ਸੀ ਗੋਲੀ, ਸਿੱਕਾ, ਜਿਹੜਾ ਸੀ ਟੰਬੂਕੇ, ਠੀਕ ਹੈ, ਪਿਸਟਲ, ਬੰਦੂਕਾਂ, ਮਿੱਟੀ ਦੇ ਤੇਲ ਦੇ ਪੀਪਿਆਂ ਤੇ ਲੱਕੜਾਂ ਦਾ ਜਿਹੜਾ ਸੀਗਾ ਜ਼ਖੀਰਾ ਇਕੱਠਾ ਕਰ ਲਿਆ, ਮਤਲਬ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰ ਲਿਆ। ਔਰ ਨਰੈਣ ਨੇ ਇਸ ਬਾਰੇ ਦੀ, ਸੌਰੀ, ਨਰੈਣ ਜਿਹੜੇ ਦਾਸ ਸੀਗੇ ਇੱਥੋਂ ਦੇ ਜੋ ਮਹੰਤ ਸਨ ਦੇ ਇਸ ਕਾਰੇ ਦੀ ਸਹੁੰ ਜਿਹੜੀ ਸੀ ਜਦੋਂ ਮਤਲਬ ਕਿ ਇਸ ਬਾਰੇ ਸਾਰਾ ਕੁਝ ਗੁਰਸਿੱਖਾਂ ਕੋਲ ਪਹੁੰਚੀ। ਸੂਹ ਮਤਲਬ ਕਿ ਸੂਹ ਦਾ ਮਤਲਬ ਹੁੰਦਾ ਹੈ ਕਿ ਚੀਜ਼, ਮਤਲਬ ਕਿ ਸੂਹ ਲੱਗਣਾ, ਕਿ ਕਿਸੇ ਨੂੰ ਜਿਹੜਾ ਉਸ ਚੀਜ਼ ਬਾਰੇ ਪਹਿਲਾਂ ਹੀ ਪਤਾ ਲੱਗ ਜਾਣਾ ਕਿ ਐਵੇਂ ਹੋ ਸਕਦਾ ਹੈ, ਓਕੇ, ਉਹਨੂੰ ਸੂਹ ਕਹਿ ਦਿੱਤਾ ਜਾਂਦਾ ਹੈ। ਤਾਂ 19 ਫਰਵਰੀ ਨੂੰ ਭਾਰੀ ਜਿਹੜਾ ਵਾ ਨੂੰ ਭਾਈ ਲਛਮਣ ਸਿੰਘ ਧਾਰੋਵਾਲੀ ਨੇ ਜਿਹੜਾ ਸੀ ਇੱਕ ਜਿਹੜੇ ਉਹਨਾਂ ਨਾਲ ਭਾਈ ਸੀ, ਕੌਣ ਸੀ? ਕਰਤਾਰ ਸਿੰਘ ਸਰਾਭਾ, ਜਿਹੜਾ ਸੀ ਝੱਬੜ ਸ਼੍ਰੀ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਦੀ ਆਜ਼ਾਦੀ ਲਈ ਜਿਹੜੇ ਚਾਲੇ ਪਾ ਦੇਣਗੇ। ਮਿੱਥੇ ਸਮੇਂ ਤੇ ਜਿਹੜਾ ਸੀਗਾ ਤੇ ਅਰਦਾਸ ਸੋਧ ਕੇ ਲਾਡਲੇ ਸਮੇਂ ਜਿਹੜਾ ਸੀਗਾ ਲਾਡਲੇ ਸਿੰਘਾਂ ਨੇ ਜਿਹੜਾ ਸੀ ਗੁਰਧਾਮ ਆਜ਼ਾਦ ਕਰਵਾਉਣ ਲਈ ਗੁਰਦੁਆਰਾ ਜਿਹੜਾ ਸੀਗਾ ਸ਼੍ਰੀ ਨਨਕਾਣਾ ਸਾਹਿਬ ਨੂੰ ਚੇਲੇ ਪਾ ਦਿੱਤੇ, ਠੀਕ ਹੈ, ਸੌਰੀ, ਚਾਲੇ ਪਾ ਦਿੱਤੇ, ਠੀਕ ਹੈ। ਇਹਨਾਂ ਨੇ ਆਜ਼ਾਦ ਕਰਵਾਉਣ ਲਈ ਕਿ ਗੁਰਧਾਮ ਆਜ਼ਾਦ ਕਰਵਾਉਣ ਲਈ ਮਤਲਬ ਕਿ ਸ਼੍ਰੀ ਗੁਰੂ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਨੂੰ ਚਾਲੇ ਪਾ ਦਿੱਤੇ। ਔਰ ਜਿਸ ਸਮੇਂ ਜਿਹੜਾ ਸੀ ਭਾਈ ਲਛਮਣ ਸਿੰਘ ਜੀ ਦਾ ਜੱਥਾ ਨਨਕਾਣਾ ਸਾਹਿਬ ਦੇ ਅੰਦਰ ਜਿਹੜਾ ਉਹ ਕੀ ਹੋ ਜਾਂਦਾ ਹੈ? ਦਾਖਲ ਹੋ ਜਾਂਦਾ ਹੈ, ਠੀਕ ਹੈ। ਕੀ ਹੁੰਦਾ ਹੈ ਕਿ ਜਿਹੜਾ ਦਾਖਲ ਹੋ ਜਾਂਦਾ ਹੈ ਕਿਹੜਾ? ਜਿਹੜਾ ਸੈਨਿਕ ਜੱਥਾ ਸੀਗਾ। ਕਹਿਣ ਦਾ ਭਾਵ ਕਿ ਉੱਥੇ ਜਿਹੜੇ ਸੰਤ ਕਿਹੜੇ ਸਨ? ਨਰੈਣ ਦਾਸ। ਉਹਨਾਂ ਨੇ ਕਾਫੀ ਜਿਹੜੀ ਪਵਿੱਤਰਤਾ ਉੱਥੇ ਫੈਲਾ ਚੁੱਕੀ ਸੀ, ਯਾਨੀ ਕਿ ਉੱਥੇ ਬੀਬੀਆਂ ਦਾ ਜਾਣਾ ਵੀ ਜਿਹੜਾ ਸੀਗਾ ਮਹਿਫੂਜ਼ ਨਹੀਂ ਸੀਗਾ। ਕਿ ਕਹਿਣ ਦਾ ਭਾਵ ਹੈ ਕਿ ਬਿਲਕੁਲ ਪਵਿੱਤਰਤਾ ਭੰਗ ਕਰ ਦਿੱਤੀ ਗਈ ਸੀਗੀ। ਕਿੱਥੋਂ ਦੀ? ਗੁਰਦੁਆਰਾ ਦੀ, ਠੀਕ ਹੈ, ਗੁਰਦੁਆਰਾ ਨਨਕਾਣਾ ਸਾਹਿਬ ਦੀ, ਜਿੱਥੇ ਕਿ ਗੁਰੂਆਂ ਦਾ, ਸਿੱਖ ਗੁਰੂ ਪਹਿਲੇ ਕਿਹੜੇ ਸਨ, ਤਾਂ ਉਹਨਾਂ ਦਾ ਜਿਹੜਾ ਸੀ ਧਰਮ ਸਥਾਨ ਹੈ।
ਅੱਗੇ ਮਹੰਤ ਨਰੈਣ ਨੇ ਜਿਹੜਾ ਸੀ ਬਾਹਰਲੇ ਸਾਰੇ ਗੇਟ ਕੀ ਆ ਬੰਦ ਕਰਵਾ ਦਿੱਤੇ ਅਤੇ ਜਿਹੜਾ ਸੀ ਸ਼ਾਂਤਮਈ ਸਿੱਖਾਂ ਤੇ ਮੀਂਹ ਦੀਆਂ ਤਰ੍ਹਾਂ ਤਰ੍ਹਾਂ ਜਿਹੜਾ ਸੀ ਮੀਂਹ ਦੀ ਤਰ੍ਹਾਂ ਜਿਹੜੇ ਸੀਗੀ ਗੋਲੀਆਂ ਦੀ ਬੌਛਾਰ ਕਰ ਦਿੱਤੀ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੀ ਤਾਬਿਆ ਬੈਠੇ ਭਾਈ ਲਛਮਣ ਸਿੰਘ ਨੂੰ ਗੋਲੀਆਂ ਨਾਲ ਜਿਹੜਾ ਸੀਗਾ ਅੱਧ ਮੋਇਆ ਕਰਨ ਤੇ ਮਗਰੋਂ ਜਿਹੜਾ ਸੀ ਜੰਡ ਨਾਲ ਪੁੱਠਾ ਲਮਕਾ ਕੇ ਅੱਗ ਲਗਾ ਦਿੱਤੀ ਗਈ, ਦੇ ਕੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਗਿਆ। ਔਰ ਸ਼੍ਰੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚ ਵੀ ਜਿਹੜਾ ਵਾ ਕਈ ਗੋਲੀਆਂ ਲੰਘੀਆਂ। ਔਰ ਇਸ ਤਰ੍ਹਾਂ ਜਦੋਂ ਭਾਈ ਦਲੀਪ ਸਿੰਘ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਏ ਤਾਂ ਉਹਨਾਂ ਨੂੰ ਵੀ ਜਿਹੜਾ ਸੀ ਬਲਦੀ ਭੱਠੀ ਵਿੱਚ ਸੁੱਟ ਕੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਗਿਆ। ਔਰ ਸ਼ਹੀਦ ਸਿੰਘਾਂ ਨੂੰ ਮਿੱਟੀ ਦਾ ਤੇਲ ਪਾ ਕੇ ਜਿਹੜਾ ਸੀ ਸਾੜਿਆ ਗਿਆ। ਔਰ ਉਸ ਸਮੇਂ ਇੱਥੇ 100 ਸਾਲ, ਠੀਕ ਹੈ, 1 2 ਸਾਲ ਜਿਹੜਾ ਸੀਗਾ, ਸਾਲ ਦਾ ਸਿੱਖ ਬੱਚਾ ਜੋ ਇੱਕ ਅਲਮਾਰੀ ਵਿੱਚ ਬੰਦ ਸੀ, ਉਸ ਨੂੰ ਬਾਹਰ ਕੱਢ ਕੇ ਜਿਹੜਾ ਸੀ ਬਲਦੀ ਅੱਗ ਦੇ ਉੱਪਰ ਸੁੱਟ ਕੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਗਿਆ ਸੀ। ਕਿੰਨੇ ਸਾਲ ਦਾ ਬੱਚਾ ਸੀਗਾ? 1-2 ਸਾਲ ਦਾ ਬੱਚਾ ਸੀਗਾ। ਐਵੇਂ ਜਿਹੜੇ ਆ ਸਿੱਖਾਂ ਦੇ ਨਾਲ ਜਿਹੜਾ ਵਾ ਕਿੰਨਾ, ਔਰ ਇਸ ਘਟਨਾ ਦੇ ਸਾਰੇ ਪੰਥ ਨੂੰ ਜਿਹੜਾ ਸੀ ਹਿਲਾ ਕੇ ਰੱਖ ਦਿੱਤਾ ਸੀਗਾ। ਔਰ ਸੰਗਤ ਜਿਹੜੀ ਸੀ ਭਾਰੀ ਗਿਣਤੀ ਵਿੱਚ ਸ਼੍ਰੀ ਨਨਕਾਣਾ ਸਾਹਿਬ ਜਿਹੜੀ ਆ ਉਹ ਪੁੱਜਦੀ ਔਰ ਸ਼ੁਰੂ ਹੋ ਗਈ। ਉਸੇ ਦਿਨ ਹੀ ਕੀ ਹੁੰਦਾ, ਫਿਰ ਸ਼ਾਮ ਨੂੰ ਅੰਗਰੇਜ਼ ਸਰਕਾਰ ਨੇ ਜਿਹੜਾ ਸੀ ਸਿੱਖਾਂ ਦੇ ਹੋ ਰਹੇ ਜਿਹੜਾ ਸੀਗੇ ਸਿੱਖਾਂ ਦੇ ਰੋਹ ਅੱਗੇ ਜਿਹੜਾ ਸੀਗਾ ਝਲਕਦਿਆਂ ਗੁਰਦੁਆਰੇ ਦੀਆਂ ਚਾਬੀਆਂ ਜਿਹੜੀਆਂ ਸੀ ਸਿੱਖਾਂ ਨੂੰ ਸੌਂਪ ਦਿੱਤੀਆਂ। ਔਰ ਇਸ ਤਰ੍ਹਾਂ ਗੁਰਧਾਮਾਂ ਨੂੰ ਆਜ਼ਾਦ ਕਰਵਾ ਕੇ ਜਿਹੜਾ ਸੀ ਮੁੜ ਉੱਥੇ ਜਿਹੜਾ ਸੀਗਾ ਕੀ ਕਰਨਾ ਚਾਹੁੰਦੇ ਸਨ, ਗੁਰਮਰਿਆਦਾ ਬਹਾਲ ਕੀਤੀ ਗਈ। ਔਰ ਇਸ ਤਰ੍ਹਾਂ ਜਿਹੜਾ ਸੀਗਾ ਭਾਈ ਲਛਮਣ ਸਿੰਘ ਦੇ ਸਿਦਕ ਤੇ ਕੁਰਬਾਨੀ ਨੇ ਪੰਥ ਦੀ ਜਿਹੜਾ ਸੀ ਇੱਕ ਵੱਡੀ ਸਮੱਸਿਆ ਦਾ ਜਿਹੜਾ ਸੀ ਹੱਲ ਕਰ ਦਿੱਤਾ ਸੀਗਾ। ਕਿਸ ਦਾ ਹੱਲ ਕਰ ਦਿੱਤਾ ਸੀ? ਇੱਕ ਵੱਡੀ ਸਮੱਸਿਆ ਦਾ ਹੱਲ ਕਰ ਦਿੱਤਾ ਸੀਗਾ। ਕਿਹਨਾਂ ਦੀ ਕੁਰਬਾਨੀ ਨੇ? ਲਛਮਣ ਸਿੰਘ ਦੀ ਕੁਰਬਾਨੀ ਨੇ। ਔਰ ਅਰਦਾਸ ਵਿੱਚ ਨਨਕਾਣਾ ਸਾਹਿਬ ਦੇ ਜਿਹੜਾ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਕਿਸ ਦੇ ਵਿੱਚ? ਜਿਹੜਾ ਆਪਾਂ ਜਦੋਂ ਅਰਦਾਸ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਹੈ ਸ਼ਹੀਦਾਂ ਨੂੰ ਜਿਹੜਾ ਹੈ ਜੋ ਸ਼ਹੀਦ ਹੁੰਦੇ ਆ ਨਨਕਾਣਾ ਸਾਹਿਬ ਦੇ ਹੱਤਿਆਕਾਂਡ ਦੇ ਵਿੱਚ ਜਾਂ ਸਾਕੇ ਦੇ ਵਿੱਚ, ਤਾਂ ਉਹਨਾਂ ਨੂੰ ਅਸੀਂ ਜਿਹੜਾ ਅੱਜ ਵੀ ਸ਼ਹੀਦ ਕਰਦੇ ਹਾਂ ਅਰਦਾਸ ਦੇ ਵਿੱਚ, ਮਤਲਬ ਯਾਦ ਕਰਦੇ ਹਾਂ ਅਰਦਾਸ ਦੇ ਵਿੱਚ। ਦੇਖੋ, ਜਿਹੜਾ ਸੀ ਕੌਣ ਸੀ? ਨਰੈਣ ਦਾਸ ਸੀਗੇ, ਮਹੰਤ ਸਨ, ਉਹਨਾਂ ਦੇ ਅਧੀਨ ਆਉਂਦਾ ਸੀਗਾ। ਮਤਲਬ ਕਿ ਉਹ ਬਹੁਤ ਜ਼ਿਆਦਾ ਜਿਹੜੇ ਸੀ ਐਸ਼ਪਰਸਤ ਸਨ, ਵਿਗੜੇ ਹੋਏ ਸਨ। ਔਰ ਜਿਹੜਾ ਸੀ ਉਹਨਾਂ ਨੇ ਗੁਰੂ ਜਿਹੜਾ ਸੀ ਹਰਮੰਦਰ ਸਾਹਿਬ ਦੀ ਜਿਹੜੀ ਸੀਗੀ ਕੀ ਕੀਤਾ, ਸੌਰੀ ਹਰਮੰਦਰ ਸਾਹਿਬ ਕਹਿ ਰਹੀ ਹਾਂ, ਨਨਕਾਣਾ ਸਾਹਿਬ ਦੀ ਜੋ ਪਵਿੱਤਰਤਾ ਸੀ ਉਸਨੂੰ ਬਹੁਤ ਭੰਗ ਕੀਤਾ ਹੋਇਆ ਸੀਗਾ, ਠੀਕ ਹੈ, ਭੰਗ ਕੀਤਾ ਹੋਇਆ ਸੀ। ਔਰ ਜਿਸ ਲਈ ਜਿਹੜਾ ਸੀਗਾ ਕੀ ਹੁਣ ਹੋਇਆ ਸੀਗਾ ਕਿ ਜਿਹੜਾ ਸੀ ਕੀ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਜਿਹੜਾ ਸੀ ਵਿਰੋਧ ਕੀਤਾ ਤਾਂ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਅੰਨ੍ਹੇਵਾਹ ਬਾਰਿਸ਼ ਕੀਤੀ ਗਈ, ਤੇਲ ਪਾਇਆ ਗਿਆ ਮਿੱਟੀ ਦਾ, 2 ਸਾਲ ਦੇ ਬੱਚੇ ਨੂੰ ਜਿਹੜਾ ਸੀ ਅੱਗ ਦੇ ਵਿੱਚ ਜਿਹੜਾ ਵਾ ਸਿੱਟ ਦਿੱਤਾ ਗਿਆ, ਭੱਠੀ ਬਲਦੀ ਵਿੱਚ ਸ਼ਹੀਦ ਕਰ ਦਿੱਤੇ ਗਏ ਸਿੱਖ। ਤੇ ਇਵੇਂ ਕਰਕੇ ਬਹੁਤ ਸਾਰੇ ਅੱਤਿਆਚਾਰ ਕੀਤੇ ਗਏ ਔਰ ਇਹਨਾਂ ਵਿੱਚ ਜਿਹੜੇ ਸਿੱਖਾਂ ਦੀ ਕਾਫੀ ਗਿਣਤੀ ਦੇ ਵਿੱਚ ਜਿਹੜੀ ਆ ਨੁਕਸਾਨ ਵੀ ਹੁੰਦਾ ਜਾਨ ਨੂੰ ਔਰ ਜਿਹੜਾ ਸੀ, ਲੇਕਿਨ ਅੰਤ ਦੇ ਵਿੱਚ ਅੰਗਰੇਜ਼ਾਂ ਨੇ ਜਿਹੜਾ ਸੀਗਾ ਇਸ ਚੀਜ਼ ਨੂੰ ਜਿਹੜਾ ਸੀ ਮੰਨ ਲਿਆ ਕਿ ਜਿਹੜੀਆਂ ਵਾ ਇਹਨਾਂ ਚਾਬੀਆਂ ਉੱਤੇ ਕਿਹਨਾਂ ਦਾ ਅਧਿਕਾਰ ਹੈ? ਸਿੱਖਾਂ ਦਾ। ਓਕੇ, ਤੇ ਇਹ ਸੀਗਾ ਸਾਡਾ ਅੱਜ ਦਾ ਟੌਪਿਕ ਕਿਹੜਾ? ਨਨਕਾਣਾ ਸਾਹਿਬ। ਤਾਂ ਅਗਲਾ ਜਿਹੜਾ ਮੋਰਚਾ ਹੈ ਸਾਡੇ ਕੋਲ, ਤਾਂ ਉਹ ਕਿਹੜਾ ਹੈ? ਗੁਰੂ ਦੇ ਬਾਗ ਦਾ ਮੋਰਚਾ, ਯਾਨੀ ਗੁਰੂ ਕੇ ਬਾਗ ਦਾ ਮੋਰਚਾ। ਕੀ ਇਹ? ਤਾਂ ਗੁਰੂ ਕੇ ਬਾਗ ਦਾ ਮੋਰਚਾ ਅਕਾਲੀ ਲਹਿਰ ਦਾ ਮਹੱਤਵਪੂਰਨ ਮੋਰਚਾ ਹੈ। ਤੇ ਜਿੰਨੇ ਵੀ ਮੋਰਚੇ ਹੋਏ ਆ, ਇਹ ਅਕਾਲੀ ਲਹਿਰ ਜਿਹੜੀ ਚੱਲੀ ਸੀ ਨਾ, ਉਹਦੇ ਜਿਹੜਾ ਵਾ ਉਹਦੇ ਅਧੀਨ ਇਹ ਮੋਰਚੇ, ਜਿੰਨੇ ਵੀ ਜੱਥੇ ਜਾਂਦੇ ਸੀ, ਅਕਾਲੀਆਂ ਦੇ ਜੱਥੇ ਜਿਹੜੇ ਆ ਉਹ ਜਾਂਦੇ ਸਨ, ਠੀਕ ਹੈ। ਤੇ ਇਹ ਕੀ ਹੈ? ਅਕਾਲੀਆਂ ਦੁਆਰਾ ਜਿਹੜੇ ਸੀ ਲਹਿਰ ਦਾ ਹੀ ਜਿਹੜਾ ਸੀਗਾ ਮਹੱਤਵਪੂਰਨ ਮੋਰਚਾ ਸੀਗਾ ਗੁਰੂ ਕੇ ਬਾਗ ਦਾ ਮੋਰਚਾ। ਅੰਮ੍ਰਿਤਸਰ ਤੋਂ ਜਿਹੜਾ ਸੀਗਾ 13 ਕਿਲੋਮੀਟਰ ਦੂਰ ਸੀਗਾ ਇੱਕ ਜਿਹੜਾ ਸੀ ਇਤਿਹਾਸਿਕ ਗੁਰਦੁਆਰਾ ਸੀ ਗੁਰੂ ਕਾ ਬਾਗ, ਠੀਕ ਹੈ, ਜੋ ਪਿੰਡ ਜਿਹੜਾ ਸੀ ਭੁੱਕੇਵਾਲੀ ਵਿੱਚ ਜਿਹੜਾ ਸੀ ਸਥਿਤ ਸੀਗਾ। ਇੱਥੇ ਜਿਹੜੇ ਸੀ ਪੰਜਵੇਂ ਤੇ ਨੌਵੇਂ ਗੁਰੂ ਸਾਹਿਬਾਨ, ਯਾਨੀ ਕਿ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ, ਠੀਕ ਹੈ, ਗੁਰੂ ਸਾਹਿਬਾਨ ਜਿਹੜੇ ਸੀ ਆਪਣੇ ਪਾਵਨ ਚਰਨ ਜਿਹੜੇ ਸੀ ਉਹਨਾਂ ਨੇ ਇੱਥੇ ਆਪਣੇ ਪਾਵਨ ਚਰਨ ਜਿਹੜੇ ਪਾਏ ਸੀ। ਔਰ ਉੱਥੋਂ ਦਾ ਮਹੰਤ ਕੌਣ ਸੀਗਾ? ਸੁੰਦਰ ਦਾਸ। ਬਹੁਤ ਹੀ ਘਟੀਆ ਆਚਰਣ ਵਾਲਾ ਦਾ ਮਾਲਕ ਸੀਗਾ ਉਹ, ਪਰ ਸਰਕਾਰ ਦੀ ਸ਼ਹਿ ਹੋਣ ਕਰਕੇ ਜਿਹੜਾ ਸੀਗਾ ਸਿੱਖ ਕੌਮ ਨੂੰ ਜਿਹੜਾ ਸੀਗਾ ਮਜਬੂਰਨ ਕੌੜਾ ਘੁੱਟ ਪੀਣਾ ਪੈ ਰਿਹਾ ਸੀਗਾ ਇਸ ਨੂੰ, ਠੀਕ ਹੈ, ਮਤਲਬ ਕਿ ਇਸ ਨੂੰ ਝੱਲਣਾ ਪੈ ਰਿਹਾ ਸੀ। ਔਰ ਸ਼੍ਰੀ ਨਨਕਾਣਾ ਸਾਹਿਬ ਦਾ ਮਹੰਤ ਲਛਮਣ ਦਾਸ ਇਸ ਮਹੰਤ ਸੁੰਦਰ ਦਾਸ, ਠੀਕ ਹੈ ਨਾ, ਸੁੰਦਰ ਦਾਸ ਦਾ ਜਿਹੜਾ ਸੀ ਲੰਗੋਟੀਆ ਯਾਰ ਸੀਗਾ, ਠੀਕ ਹੈ। ਔਰ ਇਸੇ ਕਰਕੇ ਜਿਹੜਾ ਸੀ 20 ਫਰਵਰੀ 1921 ਈਸਵੀ ਨੂੰ ਜਿਹੜਾ ਸੀ ਵਾਪਰੇ ਸ਼੍ਰੀ ਨਨਕਾਣਾ ਸਾਹਿਬ ਦੇ ਖੂਨੀ ਸਾਕੇ ਤੋਂ ਬਾਅਦ ਇੱਕ ਸਾਕਾ ਹੋਰ ਵੀ ਸਿੱਖਾਂ ਦੇ ਸਾਹਮਣੇ ਆ ਗਿਆ, ਠੀਕ ਹੈ। ਤਾਂ ਇੱਕ ਹੋਰ ਸਿੱਖਾਂ ਦੇ ਸਾਹਮਣੇ ਜਿਹੜਾ ਸਾਕਾ ਆ ਗਿਆ। ਤਾਂ ਦੇਖੋ ਕਿ ਇਸ ਗੁਰਦੁਆਰੇ ਤੇ ਇੱਕ ਜਿਹੜਾ ਸੀ ਉਦਾਸੀ ਮਹੰਤ ਸੁੰਦਰ ਦਾਸ ਦਾ ਕਬਜ਼ਾ ਸੀ। ਇਹ ਜਿਹੜਾ ਸੀਗਾ ਜਿਹੜਾ ਸੀ ਵਿਭਚਾਰੀ ਜਿਹੜਾ ਸੀ ਮਹੰਤ ਦੇ ਬਿਨਾਂ ਸ਼ਾਦੀ ਕੀਤੇ ਦੋ ਜਨਾਨੀਆਂ ਜਿਹੜਾ ਸੀਗਾ ਇਹ ਮਤਲਬ ਕਿ ਇਸਰੋ ਤੇ ਜਿਹੜੀ ਸੀ ਜਗਨ ਦੇਵੀ ਰੱਖੀਆਂ ਹੋਈਆਂ ਸਨ। ਉਹ ਮਤਲਬ ਕਹਿਣ ਦਾ ਭਾਵ ਕਿ ਚਰਿੱਤਰਹੀਣ ਸਿਰੇ ਦਾ ਸੀਗਾ, ਠੀਕ ਹੈ। ਔਰ ਇਸ ਦੀਆਂ ਕਰਤੂਤਾਂ ਜਿਹੜਾ ਸੀ ਆਚਰਣਹੀਣ ਸਨ, ਕਿ ਮਤਲਬ ਕਹਿਣ ਦਾ ਭਾਵ ਕਿ ਬਹੁਤ ਹੀ ਜਿਹੜਾ ਸੀ ਇਸਦਾ ਜੀਵਨ ਜਿਹੜਾ ਸੀ ਬੇਕਾਰ ਸੀਗਾ, ਠੀਕ ਹੈ। ਕਈ ਜਿਹੜਾ ਸੀ ਵੇਸਾਵਾਂ ਨਾਲ ਵੀ ਜਿਹੜੇ ਸੀ ਸਰੀਰਕ ਸੰਬੰਧ ਸਨ। ਜਦੋਂ ਹਰਿਮੰਦਰ ਸਾਹਿਬ ਤੇ ਕਈ ਹੋਰ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਆ ਗਿਆ, ਤਾਂ ਜਿਹੜਾ ਸੀਗਾ ਸੁਧਾਰਵਾਦੀ ਅਕਾਲੀਆਂ ਨੇ ਆਪਣਾ ਜਿਹੜਾ ਧਿਆਨ ਸੀਗਾ ਗੁਰੂ ਕੇ ਬਾਗ ਵੱਲ ਜਿਹੜਾ ਸੀਗਾ ਮੋੜਿਆ, ਠੀਕ ਹੈ। ਔਰ ਉਸ ਤੋਂ ਬਾਅਦ 31 ਜਨਵਰੀ 1921 ਈਸਵੀ ਨੂੰ ਜਿਹੜਾ ਸੀ ਸਰਦਾਰ ਦਾਨ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਸੀ ਕੁਝ ਸਿੱਖਾਂ ਨੇ ਜਿਹੜਾ ਸੀਗਾ ਮਹੰਤ ਨੂੰ ਜਿਹੜਾ ਸੀ ਸਮਝਾਇਆ ਕਿ ਉਹ ਆਪਣੇ ਆਪ ਨੂੰ ਸੁਧਾਰ ਲਵੇ। ਸਿੱਟੇ ਵਜੋਂ ਮਹੰਤ ਜਿਹੜੇ ਸੀਗੇ, ਠੀਕ ਹੈ, ਕੌਣ ਸਨ? ਸੁੰਦਰ ਦਾਸ ਨਾ, ਠੀਕ ਹੈ। ਮਹੰਤ ਨੂੰ ਜਿਹੜਾ ਸੀ ਸਮਝਾਇਆ, ਮਤਲਬ ਕਿ ਵੱਲੋਂ ਜਿਹੜਾ ਸੀ ਸਥਾਪਿਤ ਕੀਤੀ ਗਈ ਕਮੇਟੀ ਕਿਹੜੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਠੀਕ ਹੈ। ਸਿੱਟੇ ਵਜੋਂ ਕੀ ਹੁੰਦਾ ਫਿਰ? ਕੀ ਹੁੰਦਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੀ ਗਈ ਕਮੇਟੀ ਅਧੀਨ ਜਿਹੜਾ ਸੀਗਾ ਕੰਮ ਕਰਨ ਤੇ ਜਿਹੜਾ ਸੀ ਅੰਮ੍ਰਿਤ ਪਾਨ ਕਰਨ ਲਈ ਸਹਿਮਤ ਹੋ ਗਿਆ। ਮਤਲਬ ਕਿ ਗੱਲ ਕੀਤੀ ਉਸ ਸੁੰਦਰਦਾਸ ਨਾਲ, ਲੇਕਿਨ ਜਿਹੜਾ ਮੰਨ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ, ਪਰ ਪਿੱਛੋਂ ਮੁੱਕਰ ਗਿਆ। ਉਸ ਤੋਂ ਬਾਅਦ ਮੁੱਕਰ ਗਿਆ ਅਤੇ ਉਸਨੇ ਪਹਿਲੇ ਵਾਲੀ ਜਿਹੜਾ ਵਾ ਕਾਰਵਾਈ ਸ਼ੁਰੂ ਕਰਤੀ। ਪਹਿਲੇ ਵਾਂਗੂ ਹੀ ਜਿਹੜਾ ਵਾ ਬੇਕਾਰ ਜੀਵਨ ਜਿਹੜਾ ਸੀਗਾ, ਐਸ਼ ਪ੍ਰਸਤ ਜੀਵਨ, ਯਾਨੀ ਕਿ ਗੁਰਦੁਆਰੇ ਦੀ ਜੋ ਪਵਿੱਤਰਤਾ ਸੀ ਉਸ ਨੂੰ ਭੰਗ ਕਰਨਾ ਸ਼ੁਰੂ ਕਰਤਾ। ਸ਼੍ਰੋਮਣੀ ਕਮੇਟੀ ਨੇ ਫਿਰ ਕੀ ਕੀਤਾ? 23 ਅਗਸਤ 1921 ਨੂੰ ਗੁਰਦੁਆਰੇ ਦਾ ਪ੍ਰਬੰਧ ਆਪ ਸੰਭਾਲੇ, ਯਾਨੀ ਕਿ ਇੱਥੇ ਫਿਰ ਮੋਰਚਾ ਆਪਣਾ ਜਿਹੜਾ ਹੈ ਕੀ ਭੇਜਦੇ ਨੇ? ਜੱਥਾ ਭੇਜਦੇ ਆ। ਔਰ ਜੱਥੇ ਦੇ ਫਿਰ ਇਹ ਕਾਫੀ ਟਾਈਮ ਚੱਲਦਾ, ਕਈ ਜੱਥੇ ਭੇਜਦੇ ਔਰ ਫਿਰ ਜਿਹੜਾ ਵਾ ਇਸ ਤੇ ਆਪਣਾ ਕਬਜ਼ਾ ਕਰ ਲੈਂਦੇ ਨੇ ਔਰ ਫਿਰ ਖੁਦ ਇਸ ਦਾ ਜਿਹੜਾ ਪ੍ਰਬੰਧ ਉਹ ਦੇਖਦੇ ਨੇ। ਕੌਣ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਰੋਜ਼ਾਨਾ ਪੰਜ ਪੰਜ ਸਿੰਘਾਂ ਦਾ ਜੱਥਾ ਭੇਜਿਆ ਜਾਣ ਲੱਗਾ ਔਰ ਜਿਸ ਨੂੰ ਪੁਲਿਸ ਫੜਦੀ ਤੇ ਦੂਰ ਦੁਰਾਡੇ ਲਿਜਾ ਕੇ ਜਿਹੜਾ ਵਾ ਛੱਡ ਦਿੰਦੀ। ਇੱਧਰ ਜਿੱਥੇ ਜਿਹੜਾ ਸੀ ਜੱਥੇ ਦੇ ਸਿੰਘਾਂ ਦੀ ਗਿਣਤੀ ਵਧੀ, ਤਾਂ ਜਿਹੜਾ ਸੀ ਉਧਰ ਪੁਲਿਸ ਮੁਖੀ ਬੀਟੀ ਨੇ ਜਿਹੜਾ ਸੀ ਉੱਚ ਅਫਸਰਾਂ ਨਾਲ ਰਾਏ ਕਰਕੇ ਸਿੰਘਾਂ ਉੱਤੇ ਸਖਤੀ ਦਾ ਦੌਰ ਜਿਹੜਾ ਉਹ ਕੀ ਕਰ ਦਿੱਤਾ? ਤੇਜ਼ ਕਰ ਦਿੱਤਾ। ਔਰ ਫਿਰ ਕੀ ਹੁੰਦਾ? 26 ਅਗਸਤ ਨੂੰ ਜਿਹੜਾ ਸੀਗਾ, 26 ਅਗਸਤ ਨੂੰ ਲੱਕੜਾਂ ਲੈਣ ਲਈ ਜਿਹੜਾ ਸੀ ਗਏ ਸੀਗੇ ਔਰ 36 ਸਿੰਘਾਂ ਦੇ ਜੱਥੇ ਦੀ ਜਿਹੜੀ ਆ, ਕਿੰਨੇ? 36 ਸਿੰਘਾਂ ਦੇ ਜੱਥੇ ਦੀ ਜਿਹੜੀ ਸਖਤ ਫੜ ਕੇ ਜਿਹੜੀ ਆ ਸਖਤ ਜਿਹੜੀ ਸੀ ਮਾਰ ਕੁਟਾਈ ਕੀਤੀ ਗਈ। ਕਿਹਨਾਂ ਦੀ? 36 ਸਿੰਘਾਂ ਦੇ ਜੱਥਿਆਂ ਦੀ, ਕਿਉਂਕਿ ਉਹ ਲੱਕੜਾਂ ਲੈਣ ਗਏ ਸਨ 26 ਅਗਸਤ ਨੂੰ ਉੱਥੋਂ, ਕਿੱਥੋਂ? ਗੁਰੂ ਦੇ ਬਾਗ ਦੇ ਵਿੱਚੋਂ। ਲੇਕਿਨ ਕੀ ਆ, ਉਹਨਾਂ ਦੀ ਮਾਰ ਕੁਟਾਈ ਕੀਤੀ ਗਈ ਉਹਨਾਂ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਆ ਕੀ ਹੁੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਸਿੰਘਾਂ ਨੂੰ ਜਿਹੜਾ ਸੀ ਕੇਸਾਂ ਤੋਂ ਫੜ ਕੇ ਜਿਹੜਾ ਵਾ ਧੋਇਆ ਗਿਆ, ਮਤਲਬ ਕਿ ਉਹਨਾਂ ਨਾਲ ਬਹੁਤ ਜ਼ਿਆਦਾ ਬੁਰਵਿਵਹਾਰ ਕੀਤਾ ਗਿਆ।
ਓਕੇ, ਅਤੇ ਬੰਦੂਕਾਂ ਦੇ ਜਿਹੜਾ ਸੀਗਾ, ਬੰਦੂਕਾਂ ਦੇ ਜਿਹੜੇ ਵੱਟਾਂ ਤੇ ਡਾਂਗਾਂ ਨਾਲ ਜਿਹੜਾ ਸੀ ਭਾਰੀ ਕੁੱਟਮਾਰ ਕੀਤੀ ਗਈ। ਯਾਨੀ ਬੰਦੂਕਾਂ ਦੇ ਵੱਟ ਜਿਹੜੇ ਹੁੰਦੇ ਆ ਨਾ ਪਿਛਲੀ ਸਾਈਡ, ਉਹਨਾਂ ਨਾਲ ਤੇ ਡਾਂਗਾ ਮਤਲਬ ਸੋਟੇ ਜੋ ਹੁੰਦੇ ਆ, ਉਹਨਾਂ ਨਾਲ ਭਾਰੀ ਜਿਹੜੀ ਆ ਕੁੱਟਮਾਰ ਕੀਤੀ ਜਾਂਦੀ ਹੈ। ਕਿਹਨਾਂ ਦੀ? ਸਿੱਖਾਂ ਦੀ। ਓਕੇ, ਉਹ ਜਿਹੜਾ ਇਹ ਕੀ ਸੀਗਾ? ਤੇ ਇਹ ਗੁਰੂ ਕੇ ਬਾਗ ਦਾ ਮੋਰਚਾ, ਯਾਨੀ ਕਿ ਗੁਰੂ ਦੇ ਬਾਗ ਦਾ ਮੋਰਚੇ ਤੋਂ ਭਾਵ ਕੀ ਹੈ ਕਿ ਇੱਥੇ ਜਿਹੜਾ ਵਾ ਕੀ ਹੈ ਕਿ ਸੁੰਦਰ ਦਾਸ ਸੀਗਾ ਜਿਹੜਾ ਮਹੰਤ, ਉਹਦੇ ਅਧੀਨ ਸੀ। ਬਹੁਤ ਜ਼ਿਆਦਾ ਯਾਨੀ ਕਿ ਇਸਨੇ ਗੁਰਦੁਆਰੇ ਦੀ ਪਵਿੱਤਰਤਾ ਜਿਹੜੀ ਸੀ ਭੰਗ ਕੀਤੀ ਹੋਈ ਸੀ, ਐਸ਼ ਪ੍ਰਸਤ ਜੀਵਨ ਬਤੀਤ ਕਰਦਾ ਸੀਗਾ, ਕਿ ਮਤਲਬ ਕਹਿਣ ਦਾ ਭਾਵ ਹੈ ਕਿ ਬਿਲਕੁਲ ਜਿਹੜਾ ਸੀਗਾ ਕਿ ਮਤਲਬ ਪਵਿੱਤਰਤਾ ਭੰਗ ਕੀਤੀ ਹੋਈ ਸੀ। ਓਕੇ, ਤਾਂ ਜਿਹੜਾ ਸੀ ਇਸ ਤੋਂ ਫਿਰ ਕੀ ਹੁੰਦਾ? ਪਹਿਲਾਂ ਸਮਝਾਇਆ ਜਿਹੜਾ ਹੈ ਕਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਝਾਇਆ, ਮੰਨ ਜਾਂਦੇ ਆ, ਲੇਕਿਨ ਬਾਅਦ ਵਿੱਚ ਆਪਣੇ ਜਿਹੜੇ ਆ ਜ਼ੁਬਾਨ ਤੋਂ ਮੁੱਕਰ ਜਾਂਦੇ ਆ। ਠੀਕ ਹੈ, ਫਿਰ ਕੀ ਹੁੰਦਾ? ਫਿਰ ਜਿਹੜਾ ਹੈ ਇਸ ਨੂੰ ਜਿਹੜਾ ਸੀਗਾ, ਇਸ ਗੁਰਦੁਆਰੇ ਨੂੰ 1921 ਈਸਵੀ ਦੇ ਵਿੱਚ ਜਿਹੜਾ ਸੀਗਾ ਸਿੱਖਾਂ ਨੂੰ ਸੰਭਾਲਣ ਲਈ ਦਿੱਤਾ ਗਿਆ। ਓਕੇ, ਤੇ ਇਹਦੇ ਵਿੱਚ ਵੀ ਕਈ ਸਾਰੇ ਸਿੱਖ ਜਿਹੜੇ ਆ, ਸੌਰੀ, ਓਕੇ, ਠੀਕ ਹੈ, ਤੇ ਇਹ ਵਾ ਗੁਰੂ ਕੇ ਬਾਗ ਦਾ ਮੋਰਚਾ। ਅੱਗੇ ਆ ਜਾਂਦਾ ਹੈ ਜੈਤੋ ਦਾ ਮੋਰਚਾ। ਕਿੱਥੋਂ ਦਾ ਮੋਰਚਾ? ਜੈਤੋ ਦਾ ਮੋਰਚਾ। ਭਾਰਤ ਵਿੱਚ ਬਰਤਾਨਵੀ ਰਾਜ ਅਤੇ ਨਾਭਾ ਰਿਆਸਤ ਦੇ ਰਾਜੇ ਕੌਣ ਸਨ? ਰਿਪੂ ਦਮਨ ਸਿੰਘ ਨੂੰ ਅੰਗਰੇਜ਼ਾਂ ਵੱਲੋਂ ਜਿਹੜਾ ਸੀ ਰਿਆਸਤ ਤੋਂ ਲਾਂਭੇ ਕਰਨ ਦੇ ਵਿਰੋਧ ਵਿੱਚ ਲੱਗਿਆ ਹੋਇਆ ਸੀਗਾ ਔਰ ਮੋਰਚਾ ਜੈਤੋ ਦੇ ਮੋਰਚੇ ਦੇ ਨਾਂ ਨਾਲ ਜਿਹੜਾ ਇਹ ਪ੍ਰਸਿੱਧ ਹੋਇਆ। ਔਰ ਇਸ ਮੋਰਚੇ ਦੇ, ਠੀਕ ਹੈ, ਇਸ ਮੋਰਚੇ ਨੇ ਜਿਹੜਾ ਸੀਗਾ ਭਾਰਤ ਦੀ ਆਜ਼ਾਦੀ ਲਈ, ਠੀਕ ਹੈ, ਭਾਰਤ ਦੀ ਆਜ਼ਾਦੀ ਦੀ ਜੋ ਲਹਿਰ ਸੀਗੀ ਦਾ ਮੁੱਢ ਜਿਹੜਾ ਬੰਨ੍ਹ ਦਿੱਤਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਇਸੇ ਜਿਹੜਾ ਸੀਗਾ ਮੋਰਚੇ ਦੀ ਹੀ ਬਣੀ ਜਿਹੜੀ ਸੀ ਦੀ ਹੀ ਦੇਣ ਸੀ। ਕਿਸ ਮੋਰਚੇ ਦੀ ਹੀ ਦੇਣ ਸੀ? ਸ਼੍ਰੋਮਣੀ ਗੁਰਦੁਆਰਾ। ਦੇਖੋ, ਜਿਹੜਾ ਕਹਿੰਦੇ ਇਸ ਮੋਰਚੇ ਨੇ ਜਿਹੜਾ ਸੀ ਭਾਰਤ ਦੀ ਆਜ਼ਾਦੀ ਦੀ ਲਹਿਰ ਦਾ ਜਿਹੜਾ ਸੀ ਮੁੱਢ ਬੰਨਿਆ ਸੀਗਾ। ਕਿਸ ਲਹਿਰ ਨੇ? ਜੈਤੋ ਦੇ ਮੋਰਚੇ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸੇ ਮੋਰਚੇ ਦੀ ਹੀ ਦੇਣ ਹੈ। ਔਰ ਇਸੇ ਮੋਰਚੇ ਤੋਂ ਪ੍ਰਭਾਵਿਤ ਹੋ ਕੇ ਪੰਡਿਤ ਜਵਾਹਰ ਲਾਲ ਨਹਿਰੂ ਇੱਥੇ ਆਏ ਔਰ ਉਹਨਾਂ ਨੇ ਜਿਹੜਾ ਸੀ ਉਹਨਾਂ ਨੂੰ ਜੈਤੋ ਥਾਣੇ ਦੀ ਜਿਹੜੀ ਸੀ ਹਵਾਲਾਤ ਵਿੱਚ ਵੀ ਰੱਖਿਆ ਗਿਆ ਸੀਗਾ। ਔਰ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਗੁਰਦੁਆਰਾ ਕਿਹੜਾ ਇੱਥੇ ਬਣਿਆ ਹੈ? ਟਿੱਬੀ ਸਾਹਿਬ। ਠੀਕ ਹੈ, ਜੈਤੋ ਦਾ ਮੋਰਚਾ ਸਿੱਖ ਇਤਿਹਾਸ ਦਾ ਸ਼ਾਂਤਮਈ ਮੋਰਚਾ, ਸਾਰੇ ਸਿੱਖ ਮੋਰਚਿਆਂ ਤੋਂ ਲੰਬਾ ਸਮਾਂ ਜਿਹੜਾ ਇਹ ਜਾਰੀ ਰਹਿੰਦਾ ਹੈ, ਕਿ ਕਾਫੀ ਲੰਬਾ ਸਮਾਂ ਜਿਹੜਾ ਇਹ ਚੱਲਦਾ ਰਿਹਾ ਔਰ ਇਹ ਲਗਭਗ ਜਿਹੜਾ ਸੀ 10 ਮਹੀਨੇ ਤੋਂ ਲੰਬਾ ਰਿਹਾ, ਕਿ 10 ਮਹੀਨੇ ਤੋਂ ਲੰਬਾ ਰਹਿੰਦਾ ਹੈ ਇਹ ਮੋਰਚਾ। ਕਿਹੜਾ? ਜੈਤੋ ਦਾ ਮੋਰਚਾ।
ਅਤੇ ਜਿਹੜਾ ਸੀਗਾ ਇਸ ਦਾ ਨਤੀਜਾ ਇਹ ਰਿਹਾ ਕਿ ਉਸ ਵੇਲੇ ਦੀ ਅੰਗਰੇਜ਼ੀ ਹਕੂਮਤ ਨੂੰ ਗੁਰਦੁਆਰਾ ਐਕਟ ਜਿਹੜਾ ਉਹ ਬਣਾਉਣ ਲਈ ਮਜਬੂਰ ਹੋਣਾ ਪਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੌਜੂਦਾ ਸਰੂਪ ਹੈ, ਜੋ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਹੁਣ ਵਾਲਾ ਰੂਪ ਹੈ ਉਹ ਹੈ, ਠੀਕ ਹੈ। ਔਰ ਇਸ ਨੂੰ ਭਾਰਤੀ ਆਜ਼ਾਦੀ ਦੀ ਪਹਿਲੀ ਲੜਾਈ ਵਜੋਂ ਵੀ ਜਿਹੜਾ ਯਾਦ ਕੀਤਾ ਜਾਂਦਾ ਕਿ ਭਾਰਤੀ ਕਿਹੜੀ, ਭਾਰਤੀ ਆਜ਼ਾਦੀ ਲਈ ਪਹਿਲੀ ਲੜਾਈ ਵਜੋਂ ਵੀ ਜਿਹੜਾ ਇਸ ਨੂੰ ਜਾਣਿਆ ਜਾਂਦਾ। ਕਿਸ ਨੂੰ? ਜੈਤੋ ਦੇ ਮੋਰਚੇ ਨੂੰ। ਨੈਕਸਟ ਕੀ ਹੈ? ਤਾਂ ਜੈਤੋ ਮੋਰਚੇ ਦਾ ਆਰੰਭ ਕਦੋਂ ਹੁੰਦਾ ਹੈ? 8 ਜੂਨ 1923 ਈਸਵੀ ਨੂੰ। ਔਰ ਉਸ ਵੇਲੇ ਹੋਇਆ ਜਦੋਂ ਅੰਗਰੇਜ਼ੀ ਹਕੂਮਤ ਨੇ ਜਿਹੜਾ ਸੀਗਾ ਸ਼੍ਰੀ ਮਾਨ ਰਿਪੂ ਦਮਨ ਸਿੰਘ ਨੂੰ ਜਿਹੜਾ ਸੀ, ਕਿੱਥੋਂ ਦੇ ਸੀਗੇ ਇਹ, ਨਾਭਾ ਦੀ ਗੱਦੀ ਤੋਂ ਜਿਹੜਾ ਵਾ ਉਤਾਰ ਦਿੱਤਾ ਅਤੇ ਰਿਆਸਤ ਦੇ ਵਿੱਚ ਲੈ ਲਿਆ। ਇਸ ਘਟਨਾ ਵਿੱਚ ਜਿਹੜਾ ਸੀ ਵਿਰੁੱਧ ਸਾਰੇ ਜਿਹੜੇ ਸਿੱਖ ਜਗਤ ਵਿੱਚ ਜਿਹੜਾ ਸੀ ਰੋਸ ਦੀ ਲਹਿਰ ਫੈਲ ਗਈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਗਰੇਜ਼ੀ ਹਕੂਮਤ ਦੀ ਇਸ ਕਾਰਵਾਈ ਦਾ ਕੀ ਕੀਤਾ? ਵਿਰੋਧ ਕਰਨ ਲਈ 5 ਅਗਸਤ 1923 ਈਸਵੀ ਨੂੰ ਜਿਹੜਾ ਸੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਬੈਠਕ ਹੋਈ, ਜਿਸ ਵਿੱਚ ਮਹਾਰਾਜਾ ਪ੍ਰਤੀ ਜਿਹੜਾ ਸੀ ਹਮਦਰਦੀ ਦਾ ਮਤਾ ਪਾਸ ਕੀਤਾ ਗਿਆ ਤੇ ਜਿਹੜਾ ਸੀ 9 ਸਤੰਬਰ ਨੂੰ ਮਹਾਰਾਜਾ ਦੇ ਹੱਕ ਵਿੱਚ ਜਿਹੜਾ ਸੀਗਾ ਨਾਭਾ ਦਿਵਸ ਜਿਹੜਾ ਮਨਾਇਆ ਜਾਂਦਾ ਹੈ, ਮਨਾਉਣ ਦਾ ਐਲਾਨ ਕਰ ਦਿੱਤਾ ਗਿਆ। ਔਰ ਸਿੱਖਾਂ ਵੱਲੋਂ 9 ਸਤੰਬਰ ਨੂੰ ਜਿਹੜਾ ਸੀਗਾ, ਸਿੱਖਾਂ ਵੱਲੋਂ ਕੀ ਹੋਇਆ? 9 ਸਤੰਬਰ ਨੂੰ ਪੰਜਾਬ ਭਰ ਵਿੱਚ ਜਿਹੜਾ ਧਰਨੇ ਤੇ ਜਿਹੜੇ ਵਾ ਮੁਜ਼ਾਹਰੇ ਜਿਹੜੇ ਆ, ਠੀਕ ਹੈ, ਮੁਜ਼ਾਹਰੇ, ਠੀਕ ਹੈ, ਕੀਤੇ ਗਏ। ਓਕੇ, ਜੈਤੋ ਮੰਡੀ ਵਿੱਚ ਵੀ ਜਿਹੜਾ ਸੀ ਵਿਰੋਧ ਵਿੱਚ ਦੀਵਾਨ ਸਜਾਇਆ ਗਿਆ ਅਤੇ ਅਖੰਡ ਪਾਠਾਂ ਦੀ ਲੜੀ ਆਰੰਭ ਕੀਤੀ ਗਈ। ਔਰ ਜੈਤੋ ਵਿਖੇ ਕੀ ਹੁੰਦਾ ਹੈ? ਅਖੰਡ ਪਾਠਾਂ ਦੀ ਲੜੀ ਨੂੰ ਅੰਗਰੇਜ਼ੀ ਹਕੂਮਤਾਂ ਨੇ ਵੱਡੀ ਬਗਾਵਤ ਦੇ ਤੌਰ ਤੇ ਜਿਹੜਾ ਵਾ ਲਿਆ। ਔਰ 14 ਸਤੰਬਰ ਨੂੰ ਜਦੋਂ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਵਿਖੇ ਵਿੱਚ ਜਿਹੜਾ ਹੈ ਦੀਵਾਨ ਸਜਾਇਆ ਹੋਇਆ ਸੀ, ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਜਿਹੜਾ ਸੀ ਚੱਲ ਰਿਹਾ ਸੀ। ਤਾਂ ਅੰਗਰੇਜ਼ੀ ਹਕੂਮਤ ਦੇ ਜਿਹੜੇ ਸੀਗੇ ਹਥਿਆਰਬੰਦ ਸਿਪਾਹੀਆਂ ਨੇ ਜਿਹੜਾ ਸੀ ਗੁਰਦੁਆਰੇ ਅੰਦਰ ਜਿਹੜੇ ਆ ਦਾਖਲ ਹੋ ਕੇ ਗ੍ਰੰਥੀ ਸਿੰਘਾਂ ਨੂੰ ਬਾਹਰ ਖਿੱਚ ਲਿਆ ਔਰ ਇਸ ਤਰ੍ਹਾਂ ਜਿਹੜਾ ਸੀ ਅਖੰਡ ਪਾਠ ਨੂੰ ਅਖੰਡਿਤ ਕਰ ਦਿੱਤਾ ਗਿਆ। ਇਸ ਘਟਨਾ ਨੇ ਜਿਹੜਾ ਸੀ ਰਾਜਸੀ ਸਵਾਲਾਂ ਨੂੰ ਜਿਹੜਾ ਸੀਗਾ ਧਾਰਮਿਕ ਸਵਾਲ ਬਣਾ ਦਿੱਤਾ ਔਰ ਇਸ ਤਰ੍ਹਾਂ ਫਿਰ ਜਿਹੜਾ ਹੈ ਜੈਤੋ ਮੋਰਚੇ ਦਾ ਆਰੰਭ ਜਿਹੜਾ ਉਹ ਸ਼ੁਰੂ ਹੋ ਜਾਂਦਾ ਔਰ ਜਿਸ ਦਾ ਮੁੱਖ ਨਿਸ਼ਾਨਾ ਕੌਣ ਸਨ? ਅਖੰਡ ਪਾਠ ਨੂੰ ਮੁੜ ਅਖੰਡਤਾ ਰੂਪ ਵਿੱਚ ਜਿਹੜਾ ਚਾਲੂ ਕਰਨਾ ਸੀ। ਅੰਮ੍ਰਿਤਸਰ ਤੋਂ ਜਿਹੜਾ ਸੀ ਹਰ ਰੋਜ਼ ਜਿਹੜਾ ਹੈ 25 25 ਸਿੰਘਾਂ ਦੇ ਜਥੇ ਜੈਤੋ ਵੱਲ ਜਾਣੇ ਜਿਹੜੇ ਆ ਆਰੰਭ ਹੋਏ ਔਰ 25 ਸਿੱਖਾਂ ਦਾ ਇੱਕ ਜਿਹੜਾ ਸੀ ਇੱਕ ਜੱਥਾ ਹਰ ਰੋਜ਼ ਜਿਹੜਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਜਿਹੜਾ ਸੀ ਚੱਲ ਕੇ ਜਿਹੜਾ ਸੀ ਜਦੋਂ ਕਿੱਥੇ ਜਾਂਦਾ ਸੀਗਾ? ਜਦੋਂ ਜੈਤੋ ਪਹੁੰਚਦਾ ਤਾਂ ਹਕੂਮਤ ਵੱਲੋਂ ਇਹਨਾਂ ਸਿੰਘਾਂ ਨੂੰ ਜਿਹੜਾ ਸੀ ਕੀ ਕਰ ਲਿਆ ਜਾਂਦਾ ਸੀਗਾ? ਗ੍ਰਿਫਤਾਰ ਕਰਕੇ ਜੰਗਲਾਂ ਦੇ ਵਿੱਚ ਲਿਜਾ ਕੇ ਛੱਡ ਦਿੱਤਾ ਜਾਂਦਾ ਸੀ। ਤੇ ਇਹ ਕਿਹੜਾ ਮੋਰਚਾ ਹੈ? ਜੈਤੋ ਦਾ ਮੋਰਚਾ। ਓਕੇ, ਕਿਹੜਾ ਮੋਰਚਾ ਹੈ? ਤਾਂ ਜੈਤੋ ਦਾ ਮੋਰਚਾ ਹੈ। ਦੇਖੋ, ਨਨਕਾਣਾ ਸਾਹਿਬ ਦਾ, ਨਨਕਾਣਾ ਸਾਹਿਬ ਦੇ ਵਿੱਚ ਵੀ ਜਿਹੜਾ ਸੀ ਆਪ ਬਿਪਤਾ ਫੈਲਾਈ। ਫਿਰ ਉਸ ਤੋਂ ਬਾਅਦ ਅਸੀਂ ਕੀਤਾ ਚਾਬੀਆਂ ਦਾ, ਉਸ ਤੋਂ ਪਹਿਲਾਂ ਚਾਬੀਆਂ ਦਾ, ਫਿਰ ਨਨਕਾਣਾ ਸਾਹਿਬ ਦਾ, ਠੀਕ ਹੈ। ਤਾਂ ਜੈਤੋ ਦੇ ਮੋਰਚੇ ਦੇ ਵਿੱਚ ਕੀ ਹੁੰਦਾ ਹੈ ਕਿ ਇਹਦੇ ਵਿੱਚ ਜਿਹੜਾ ਸੀਗਾ, ਜਿਹੜੇ ਕੌਣ ਸਨ? ਨਾਭੇ ਦੇ ਰਾਜਾ ਸਨ ਰਿਪੂ ਦਮਨ ਸਿੰਘ, ਉਹਨਾਂ ਦੇ ਵਿਰੁੱਧ ਜਿਹੜਾ ਸੀ ਉਹਨਾਂ ਨੂੰ ਗੱਦੀ ਤੋਂ ਉਤਾਰ ਦਿੱਤਾ ਸੀ, ਕਿਉਂਕਿ ਅੰਗਰੇਜ਼ ਕਹਿੰਦੇ ਸਨ ਕਿ ਜਿਹੜਾ ਰਿਪੂ ਦਮਨ ਸਿੰਘ ਨਾਭਾ ਦੇ ਰਾਜਾ ਨੇ, ਇਹ ਅਕਾਲੀ ਜਿਹੜੀ ਸੁਧਾਰ ਲਹਿਰ ਹੈ, ਇਹਨਾਂ ਦੀ ਮਦਦ ਕਰ ਰਹੇ ਹਨ। ਇਹ ਐਲੀਗੇਸ਼ਨ ਲਗਾ ਕੇ, ਇਹ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਿਹੜਾ ਸੀਗਾ ਨਾਭੇ ਦੀ ਗੱਦੀ ਤੋਂ ਜਿਹੜਾ ਵਾ ਲਾਹ ਕੇ ਰਿਆਸਤ ਵਿੱਚ ਜਿਹੜਾ ਵਾ ਕੱਢ ਦਿੱਤਾ ਜਾਂਦਾ। ਪਰ ਸਿੱਖਾਂ ਨੇ ਜਿਹੜਾ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਜਿਹੜਾ ਸੀ ਉਹਨਾਂ ਨੇ ਕਾਫੀ ਸਾਥ ਦਿੱਤਾ ਸੀ ਸਿੱਖਾਂ ਦਾ, ਇਸ ਲਈ ਜਿਹੜਾ ਸੀ ਸਿੱਖਾਂ ਨੇ ਇਹਨਾਂ ਦਾ ਸਾਥ ਦਿੱਤਾ। ਉਸ ਤੋਂ ਬਾਅਦ ਜਿਹੜਾ ਵਾ ਇਹ ਸਾਰੀ ਘਟਨਾ ਹੁੰਦੀ ਹੈ। ਓਕੇ, ਠੀਕ ਹੈ। ਤੇ ਇਹਨੂੰ ਕੀ ਕਹਿੰਦਾ ਹੈ? ਜੈਤੋ ਦਾ ਮੋਰਚਾ। ਤਾਂ ਇਹ ਜਿਹੜੇ ਆ ਸਾਡੇ ਕੀ ਸਨ? ਇਹ ਮੋਰਚੇ ਸਨ। ਕਿੱਥੇ? ਠੀਕ ਹੈ, ਪੰਜਾਬ ਜੀਕੇ ਦੇ ਵਿੱਚ। ਓਕੇ, ਤੇ ਨਾਲ ਹੀ ਮੋਰਚੇ ਜਿਹੜੇ ਆ ਉਹ ਸਾਡੇ ਸਮਾਪਤ ਹੁੰਦੇ ਨੇ।